ਸਤਿ ਸ਼੍ਰੀ ਅਕਾਲ ਸਟੂਡੈਂਟਸ, ਸਵਾਗਤ ਹੈ ਆਪ ਸਭ ਦਾ ਆਪਣੇ YouTube ਦੇ ਇਸ ਚੈਨਲ ਦੇ ਉੱਪਰ। ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਹੁਣ ਅਸੀਂ ਗੱਲ ਕਰਾਂਗੇ ETT 5994 ਦੀ ਭਰਤੀ ਦੀ। ਦੋਸਤੋ, ETT 5994 ਦੀ ਭਰਤੀ ਇੱਕ ਐਸੀ ਭਰਤੀ ਜਿਹੜੀ 2022 ਦੇ ਵਿੱਚ ਆਉਂਦੀ ਹੈ, ਜਿਸ ਦੇ ਬਾਰੇ ਗੱਲਬਾਤ ਜਨਵਰੀ 2022 ਵਿੱਚ ਹੁੰਦੀ ਹੈ। ਭਰਤੀ ਅਕਤੂਬਰ 2022 ਦੇ ਵਿੱਚ ਜਾ ਕੇ ਨਿਕਲਦੀ ਹੈ, ਜਿਸ ਦਾ ਪੇਪਰ 2023 ਦੇ ਵਿੱਚ ਜਾ ਕੇ ਨਿਬੜਦਾ ਹੈ। ਉਸ ਤੋਂ ਬਾਅਦ ਉਸ ਦਾ ਇੱਕ ਹੋਰ ਪੇਪਰ 2023-24 ਦੇ ਵਿੱਚ ਹੋ ਕੇ ਨਿਬੜਦਾ ਹੈ ਤੇ ਇੰਨੇ ਸਾਲ ਗੁਜ਼ਰਨ ਤੋਂ ਬਾਅਦ ਵੀ ਅੱਜ 2025 ਦੇ ਵਿੱਚ ਇਹ ਭਰਤੀ ਆਪਣੇ 3 ਸਾਲ ਪੂਰੇ ਕਰਨ ਨੂੰ ਆ ਰਹੀ ਹੈ, ਪਰ ਅੱਧੀ ਤੋਂ ਜ਼ਿਆਦਾ ਕੈਂਡੀਡੇਟ ਜਿਹੜੇ ਨੇ ਉਹ ਇਸ ਨੌਕਰੀ ਦੀ ਭਾਲ ਵਿੱਚ ਲੱਗੇ ਹੋਏ ਨੇ। ਹਾਲਾਂਕਿ ਕੋਰਟ ਕੇਸ ਖਤਮ ਹੋ ਚੁੱਕੇ ਨੇ, ਸਭ ਕੁਝ ਖਤਮ ਹੋ ਚੁੱਕਿਆ ਹੈ, ਪਰ ਫਿਰ ਵੀ ਜਿਹੜੀ ਕੁਐਸਚਨ ਮਾਰਕ ਹੈ ਉਹ ਜੁਆਇਨਿੰਗ ਦੇ ਉੱਪਰ ਲਟਕਿਆ ਹੋਇਆ ਹੈ। ਦੂਸਰੀ ਚੀਜ਼ ਇਹ ਹੈ ਕਿ ਜਦੋਂ ਭਰਤੀ ਨਿਕਲੀ ਹੈ, ਸਿਰਫ ਉਸ ਦੇ ਇਸ਼ਤਿਹਾਰ ਦੇ ਵਿੱਚ ਇੱਕ ਚੀਜ਼ ਮੈਂਸ਼ਨ ਹੈ ਕਿ ਇਹ ਬੈਕਲੋਗ ਦੀਆਂ 2994 ਪੋਸਟਾਂ ਨੇ ਔਰ 3000 ਫਰੈਸ਼ ਪੋਸਟਾਂ ਨੇ। ਉਸ ਤੋਂ ਸਿਵਾਏ ਇਸ ਦੇ ਵਿੱਚ ਹੋਰ ਕੋਈ ਵੀ ਇਦਾਂ ਦੀ ਚੀਜ਼ ਨਹੀਂ ਹੈ। ਕਿਸੇ ਵੀ ਨੋਟਿਸ ਦੇ ਵਿੱਚ ਇਦਾਂ ਨਹੀਂ ਲਿਖਿਆ ਗਿਆ ਕਿ ਇਹ ਬੈਕਲੋਗ ਹੈ ਤੇ ਇਹ ਫਰੈਸ਼ ਹੈ। ਭਰਤੀ ਭਰਤੀ ਹੀ ਵਾਂਗੂ ਹੁੰਦੀ ਹੈ ਕਿ ਪਹਿਲੀ ਲਿਸਟ ਵਿੱਚ ਫਰੈਸ਼ ਪੋਸਟਾਂ ਭਰੀਆਂ ਜਾਂਦੀਆਂ ਨੇ, ਜੋ ਬਚ ਜਾਂਦੀਆਂ ਨੇ ਉਹ ਸੈਕੰਡ ਲਿਸਟ ਦੇ ਵਿੱਚ, ਤੇ ਪਲੱਸ ਜੋ ਬੈਕਲੋਗ ਹੁੰਦਾ ਉਸ ਨੂੰ ਵੀ ਸੈਕੰਡ ਲਿਸਟ ਦੇ ਵਿੱਚ ਨਾਲ ਹੀ ਭਰ ਲਿਆ ਜਾਂਦਾ ਹੈ। ਪਰ ਇੱਥੇ ਜਿਹੜਾ ਹੈ ਉਹ ਦੇਖਣ ਵਿੱਚ ਆਇਆ, ਸਿਰਫ ਪਹਿਲੀ ਲਿਸਟ ਭਰੀ ਗਈ ਤੇ ਉਸ ਨੂੰ ਜੁਆਇਨ ਕਰਵਾ ਲਿਆ ਗਿਆ। ਹਾਲਾਂਕਿ ਆਮ ਤੌਰ ਤੇ ਜੋ ਭਰਤੀਆਂ ਨੇ ਉਹ ਕਿਵੇਂ ਹੁੰਦੀਆਂ ਨੇ ਕਿ ਪਹਿਲਾਂ ਫਰੈਸ਼ ਪੋਸਟਾਂ ਦੀ ਲਿਸਟ ਕੱਢ ਦਿੱਤੀ ਜਾਂਦੀ ਹੈ ਅਤੇ ਫਰੈਸ਼ ਪੋਸਟਾਂ ਦੇ ਵਿੱਚ ਜੋ ਬਚ ਗਈਆਂ ਉਹਨਾਂ ਦੀ ਅਗਲੀ ਲਿਸਟ ਕੱਢ ਦਿੱਤੀ ਜਾਂਦੀ ਹੈ, ਫਿਰ ਜੋ ਬੈਕਲੋਗ ਹੁੰਦੀਆਂ ਨੇ ਉਹਨਾਂ ਨੂੰ ਵੀ ਭਰ ਦਿੱਤਾ ਜਾਂਦਾ ਤੇ ਸਭ ਦੀ ਸਟੇਸ਼ਨ ਚੁਆਇਸ ਜਿਹੜੀ ਉਹ ਇਕੱਠੇ ਕਰਵਾਈ ਜਾਂਦੀ ਹੈ ਇੱਕ ਮੈਰਿਟ ਦੇ ਅਕੋਰਡਿੰਗ। ਇਸ ਵਿੱਚ ਜਿਹੜੀ ਮਨਸ਼ਾ ਹੈ ਸਰਕਾਰ ਦੀ ਉਹ ਕੁਛ ਹੋਰ ਜਾਪਦੀ ਹੈ, ਜਿਸ ਦੇ ਵਿੱਚ ਉਹਨਾਂ ਨੇ ਪਹਿਲਾਂ ਹੀ ਅੱਧੇ ਬੱਚੇ ਜਿਹੜੇ ਫਰੈਸ਼ ਪੋਸਟਾਂ ਦੇ ਉੱਪਰ ਸੀ ਲਿਸਟਾਂ ਉਹ ਕੱਢੀਆਂ, ਉਹਨਾਂ ਵਿੱਚੋਂ ਵੀ ਜੋ ਬਚੀਆਂ ਉਹਨਾਂ ਨੂੰ ਵੀ ਜਿਹੜੀ ਹੈ ਸਰਕਾਰ ਨੇ ਕਿਸੇ ਲਿਸਟ ਨੂੰ ਕੱਢਣ ਦਾ ਨਹੀਂ ਸੋਚਿਆ, ਆਪਣਾ ਸਟੇਸ਼ਨ ਜਿਹੜੀ ਚੁਆਇਸ ਉਹ ਕਰਵਾ ਦਿੱਤੀ ਗਈ। ਔਰ ਹੁਣ ਇੱਕ ਨੋਟਿਸ ਵੀ ਤੁਹਾਡੇ ਸਭ ਦੇ ਸਾਹਮਣੇ ਜਿਹੜਾ ਹੈ ਉਹ ਘੁੰਮਦਾ ਹੋਏਗਾ, ਮੈਂ ਇੱਥੇ ਦਿਖਾ ਨਹੀਂ ਸਕਦਾ ਉਸ ਨੋਟਿਸ ਨੂੰ। ਉਹ ਨੋਟਿਸ ਜਿਹੜਾ ਘੁੰਮਦਾ ਹੈ, ਉਸ ਨੋਟਿਸ ਦੇ ਵਿੱਚ ਕੀ ਹੈ ਕਿ ਮੁੱਖ ਮੰਤਰੀ ਦੇ ਦਫ਼ਤਰ ਤੋਂ ਇੱਕ ਸਵਾਲ ਜਿਹੜਾ ਜਵਾਬ ਮੰਗਿਆ ਜਾਂਦਾ ਹੈ ਕਿ ETT 5994 ਦੀ ਭਰਤੀ ਦਾ ਜਿਹੜਾ ਪ੍ਰੋਸੈਸ ਉਹ ਕਿਵੇਂ ਪੂਰਾ, ਕਦੋਂ ਪੂਰਾ ਕੀਤਾ ਜਾਵੇਗਾ। ਸੋ ਉਸ ਦੇ ਜਵਾਬ ਦੇ ਵਿੱਚ ਬੋਰਡ ਜਿਹੜਾ ਹੈ ਉਹ ਚਿੱਠੀ ਦੇ ਵਿੱਚ ਲਿਖ ਕੇ ਭੇਜਦਾ। ਪਹਿਲੀ ਚੀਜ਼ ਤਾਂ ਇਹ ਹੈ ਕਿ ਚਿੱਠੀ 15 ਮਈ ਦੇ ਕਰੀਬ ਦੀ ਪਹਿਲਾਂ ਮੁੱਖ ਮੰਤਰੀ ਦਫ਼ਤਰ ਵੱਲੋਂ ਆਉਂਦੀ ਹੈ ਤੇ ਉਸ ਦਾ ਜਵਾਬ ਜਿਹੜਾ ਹੈ ਉਹ ਜੂਨ ਮਹੀਨੇ ਦੀ ਪੂਰੇ ਇੱਕ ਮਹੀਨੇ ਬਾਅਦ ਉਸ ਨੂੰ ਉਸ ਦਾ ਜਵਾਬ ਦਿੱਤਾ ਜਾਂਦਾ ਹੈ। ਪਹਿਲਾਂ ਤਾਂ ਇਹ ਇਸ ਚੀਜ਼ ਨੂੰ ਹੀ ਧਿਆਨ ਨਾਲ ਦੇਖਿਆ ਜਾਏ ਕਿ ਮੁੱਖ ਮੰਤਰੀ ਦੇ ਦਫ਼ਤਰ ਤੋਂ ਕੋਈ ਚਿੱਠੀ ਜਾਵੇ ਤੇ ਉਸ ਦਾ ਜਵਾਬ ਮਹੀਨੇ ਬਾਅਦ ਜਾਣਾ, ਇਹੀ ਆਪਣੇ ਆਪ ਦੇ ਵਿੱਚ ਬੜਾ ਕੁਐਸਚਨ ਮਾਰਕ ਹੈ, ਕਿਉਂਕਿ ਉਹ ਇੱਕ ਐਡੇ ਵੱਡੇ ਦਫ਼ਤਰ ਤੋਂ ਜੇਕਰ ਕਿਸੇ ਚਿੱਠੀ ਦਾ ਜਵਾਬ 5 ਦਿਨਾਂ ਦੇ ਵਿੱਚ ਵੀ ਨਹੀਂ ਆਉਂਦਾ, ਸੋ ਉਸ 'ਤੇ ਵੀ ਉਹ ਕੁਐਸਚਨ ਮਾਰਕ ਜਿਹੜਾ ਕਰ ਸਕਦੇ ਨੇ, ਪਰ ਉਹ ਨਹੀਂ ਕਰਦੇ। ਉਹ ਚਿੱਠੀ ਗਈ ਹੋਈ ਹੈ, ਉਸ ਚਿੱਠੀ ਦਾ ਜਵਾਬ ਆਉਂਦਾ, ਹੁਣ ਉਸ ਚਿੱਠੀ ਨੂੰ ਉਹ ਪੜ੍ਹਨਗੇ, ਫਿਰ ਉਹ ਉਸ 'ਤੇ ਵਿਚਾਰ ਕਰਨਗੇ, ਫਿਰ ਅਗਲੀ ਚਿੱਠੀ ਭੇਜਣਗੇ, ਫਿਰ ਉਸ ਦਾ ਜਵਾਬ ਭੇਜਣਗੇ।
ਇਸ ਦੇ ਵਿੱਚ ਵੀ ਇੱਕ ਹੋਰ ਚੀਜ਼ ਹੈ ਜਿਹੜੀ ਅਸੀਂ ਸਮਝਣੀ ਹੈ, ਉਹ ਕੀ ਹੈ ਕਿ ETT 5994 ਦੇ ਵਿੱਚ ਜੋ ਉਹਨਾਂ ਨੇ ਚਿੱਠੀ ਹੁਣ ਬੋਰਡ ਨੇ ਮੁੱਖ ਮੰਤਰੀ ਦਫ਼ਤਰ ਦੇ ਸੁਪਰਡੈਂਟ ਨੂੰ ਭੇਜੀ ਹੈ, ਉਸ ਵਿੱਚ ਉਹਨਾਂ ਨੇ ਕੀ ਲਿਖਿਆ ਕਿ ਅਸੀਂ ਜ਼ਿਲ੍ਹਾ ਸਿੱਖਿਆ ਅਫਸਰਾਂ ਤੋਂ ਜੁਆਇਨਿੰਗ ਤੇ ਨੋਟ ਜੁਆਇਨਿੰਗਾਂ ਦੀਆਂ ਲਿਸਟਾਂ ਮੰਗੀਆਂ ਨੇ। ਜਦੋਂ ਸਾਨੂੰ ਇਹ ਪਤਾ ਲੱਗ ਜਾਏਗਾ ਕਿ ਕਿੰਨੇ ਬੱਚੇ ਜੁਆਇਨ, ਕਿੰਨੇ ਨੋਟ ਜੁਆਇਨ ਨੇ, ਉਸ ਤੋਂ ਬਾਅਦ ਅਸੀਂ ਇਸ ਭਰਤੀ ਦਾ ਅਗਲਾ ਪ੍ਰੋਸੈਸ ਜਿਹੜਾ ਉਹ ਕਰ ਸਕਾਂਗੇ। ਸੋਚਣ ਵਾਲੀ ਗੱਲ ਹੈ ਕਿ ਜਿਹੜੇ ਜੁਆਇਨ ਹੋਏ, ਨਹੀਂ ਜੁਆਇਨ ਹੋਏ, ਇਹ ਤਾਂ ਇੱਕ ਦਿਨ ਦਾ, 24 ਘੰਟੇ ਦਾ ਕੰਮ ਹੈ ਕਿ ਕਿਸੇ ਵੀ ਦਫ਼ਤਰ ਜ਼ਿਲ੍ਹਾ ਸਿੱਖਿਆ ਅਫਸਰ ਤੋਂ ਤੁਸੀਂ ਡਾਟਾ ਮੰਗ ਸਕਦੇ ਹੋ, ਕਿੰਨੇ ਲੋਕ ਜੁਆਇਨ ਹੋਏ, ਕਿੰਨੇ ਨਹੀਂ ਹੋਏ। ਇਹ ਤਾਂ ਉਂਗਲਾਂ ਦੇ ਉੱਪਰ ਟਿਪਸ ਤੇ ਹੈ। ਜੇ ਕੋਈ ਜੁਆਇਨ ਹੋਇਆ, ਉਸ ਦੀਆਂ ਔਨਲਾਈਨ ਆਈਡੀਜ਼ ਬਣੀਆਂ ਹੋਣਗੀਆਂ, ਉਹਨਾਂ ਨੇ ਆਪਣੇ ਸਾਰੇ ਡਾਕੂਮੈਂਟਸ ਦਾ ਪ੍ਰੋਸੈਸ ਸਟਾਰਟ ਕਰ ਦਿੱਤਾ ਹੋਏਗਾ। ਇਹ ਡਾਟਾ ਤਾਂ 24 ਤੋਂ 48 ਘੰਟੇ ਦੇ ਵਿੱਚ ਬੜੇ ਆਰਾਮ ਨਾਲ ਪਤਾ ਕੀਤਾ ਜਾ ਸਕਦਾ, ਪਰ ਫਿਰ ਵੀ ਇਹਨਾਂ ਚੀਜ਼ਾਂ ਦੇ ਉੱਪਰ ਸਮਾਂ ਜਿਹੜਾ ਲੰਘਾ ਕੇ ਬੱਚਿਆਂ ਜਿਹਨੂੰ ਜਿਹੜਾ ਹੈ ਖੱਜਲ ਖੁਆਰ ਕੀਤਾ ਜਾ ਰਿਹਾ। ETT 5994 ਦੀ ਭਰਤੀ ਵਿੱਚ ਜਿਹੜਾ ਉਹਨਾਂ ਨੇ ਜਵਾਬ ਭੇਜਿਆ ਹੈ ਦਫ਼ਤਰ ਦੇ ਵਿੱਚ, ਉਸ ਚਿੱਠੀ ਦੇ ਵਿੱਚ ਉਹਨਾਂ ਨੇ ਸਪੈਸ਼ਲੀ ਸਿਰਫ ਇੰਨਾ ਹੀ ਮੈਂਸ਼ਨ ਕੀਤਾ ਹੈ ਕਿ ਜੁਆਇਨ ਨੋਟ ਜੁਆਇਨ ਦਾ ਡਾਟਾ ਅਸੀਂ ਹਰ ਇੱਕ ਜ਼ਿਲ੍ਹਾ ਸਿੱਖਿਆ ਅਫਸਰ ਤੋਂ ਮੰਗਿਆ ਹੈ, ਹਜੇ ਤੱਕ ਪੂਰਾ ਡਾਟਾ ਸਾਨੂੰ ਨਹੀਂ ਪਹੁੰਚਿਆ। ਜਦੋਂ ਡਾਟਾ ਆ ਜਾਏਗਾ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਸੀਂ ਅਗਲੇ ਪ੍ਰੋਸੈਸ ਨੂੰ ਕਰਨ ਵੱਲ ਵਧਾਂਗੇ। ਸੋ ਉਦੋਂ ਤੱਕ ਜਿਹੜੀਆਂ ETT 5994 ਦੀਆਂ ਅਗਲੀਆਂ ਲਿਸਟਾਂ, ਅਗਲੀ ਜੁਆਇਨਿੰਗ ਜਿਹੜੀ ਹੈ ਉਹ ਅਸੀਂ ਨਹੀਂ ਕਰ ਪਾ ਰਹੇ। ਸੋ ਇਹ ਸੀ ਜਾਣਕਾਰੀ। ਨੋਟਿਸ ਜਿਹੜਾ ਹੈ ਉਹ ਤੁਹਾਨੂੰ ਅਸੀਂ ਦਿਖਾ ਨਹੀਂ ਸਕਦੇ ਕਿਉਂਕਿ ਉਹ ਨੋਟਿਸ ਜਿਹੜਾ ਹੈ ਉਹ ਕਲੀਅਰ ਨਹੀਂ ਹੈ, ਉਸ ਦੀ PDF ਨਹੀਂ ਹੈ। ਪਰ ਜੇਕਰ ਸਾਡੇ ਕੋਲ ਉਸ ਦੀ ਐਗਜ਼ੈਕਟ PDF ਜਿਹੜੀ ਹੈ ਅਵੇਲੇਬਲ ਹੋ ਜਾਂਦੀ ਹੈ, ਸੋ ਅਸੀਂ ਟੈਲੀਗ੍ਰਾਮ ਗਰੁੱਪ ਦੇ ਚੈਨਲ ਤੇ ਜਿਹੜੀ ਜ਼ਰੂਰ ਪਾ ਦਿਆਂਗੇ। ਉੱਥੋਂ ਤੁਸੀਂ ਜਿਹੜਾ ਹੈ ਉਸ PDF ਨੂੰ ਪੜ੍ਹ ਸਕਦੇ ਹੋ, ਉਸ ਨੋਟਿਸ ਨੂੰ ਦੇਖ ਸਕਦੇ ਹੋਵੋਗੇ। ਪਰ ਹਾਲ ਫਿਲਹਾਲ ਦੇ ਲਈ ਤੁਹਾਡੇ ਲਈ ਜਿਹੜੀ ਜਾਣਕਾਰੀ ਉਹ ਇਹੀ ਹੈ ਕਿ 5994 ਦੀ ਭਰਤੀ ਦੀਆਂ ਲਿਸਟਾਂ ਦਾ ਅਗਲਾ ਜਿਹੜਾ ਪ੍ਰੋਸੈਸ ਹੈ, ਉਹ ਪ੍ਰੋਸੈਸ ਜਿਹੜਾ ਹੈਗਾ ਉਹ ਇਸ ਕਰਕੇ ਰੋਕਿਆ ਹੋਇਆ ਕਿਉਂਕਿ ਉਹ ਕਹਿੰਦੇ ਨੇ ਕਿ ਜੁਆਇਨਿੰਗ ਤੇ ਨੋਟ ਜੁਆਇਨਿੰਗ ਦੇ ਲਿਸਟਾਂ ਜਿਹੜੀਆਂ ਨੇ ਉਹ ਸਾਡੇ ਤੱਕ ਨਹੀਂ ਪਹੁੰਚੀਆਂ ਤੇ ਉਸ ਦੇ ਕਾਰਨ ਜਿਹੜਾ ਪ੍ਰੋਸੈਸ ਉਹ ਲੇਟ ਹੋ ਰਿਹਾ। ਸੋ ਇਹ ਭਰਤੀ ਦਾ ਜਿਹੜਾ ਹੈ ਜੀ ਸਾਰੇ ਦਾ ਸਾਰਾ ਪ੍ਰੋਸੈਸ ਤੁਹਾਡੇ ਸਾਹਮਣੇ ਹੈ। ਸੋ ਇਸ ਦਾ ਲਾਸਟ ਨੋਟਿਸ ਜਿਹੜਾ ਵੈਬਸਾਈਟ ਤੇ ਉਹ 22 ਅਪ੍ਰੈਲ 2025 ਦਾ ਹੈ। ਇਸ ਤੋਂ ਬਾਅਦ ਕੋਈ ਵੀ ਨੋਟਿਸ ਜਿਹੜਾ ਉਹ ਨਹੀਂ ਆਇਆ। ਜਿਹੜੇ ਕੈਂਡੀਡੇਟ ਨੇ ਉਹ ਹਰ ਰੋਜ਼ ਉਡੀਕ ਕਰ ਰਹੇ ਨੇ। ਸੋ ਜਦੋਂ ਵੀ ਕੋਈ ਨਵੀਂ ਅਪਡੇਸ਼ਨ ਆਉਂਦੀ ਹੈ, ਤੁਹਾਡੇ ਨਾਲ ਜ਼ਰੂਰ ਸਾਂਝੀ ਕੀਤੀ ਜਾਵੇਗੀ। ਸੋ ਹਾਲ ਫਿਲਹਾਲ ਦੀ ਘੜੀ ਜੇਕਰ ਤੁਹਾਡੇ ਕੋਲ ਕੋਈ ਇੰਪੋਰਟੈਂਟ ਇਨਫੋਰਮੇਸ਼ਨ ਜਿਹੜੀ ਹੈ ਉਹ ਕਿਸੇ ਹੋਰ ਜਗ੍ਹਾ ਤੋਂ ਨਹੀਂ ਪਹੁੰਚ ਪਾਉਂਦੀ, ਸੋ ਤੁਸੀਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਰੱਖੋ, ਸ਼ੇਅਰ ਕਰੋ, ਇਹਨਾਂ ਵੀਡੀਓਜ਼ ਨੂੰ ਲਾਈਕ ਕਰਕੇ ਰੱਖੋ ਤਾਂ ਕਿ ਸਾਡਾ ਵੀ ਹੌਸਲਾ ਬਣਿਆ ਰਹੇ, ਅਸੀਂ ਵੀ ਅਪਡੇਸ਼ਨਸ ਦੇਖਦੇ ਰਹੀਏ ਤੇ ਤੁਹਾਨੂੰ ਵੀ ਦਿੰਦੇ ਰਹੀਏ। ਧੰਨਵਾਦ, thank you very much.